ਪਿਓਰ ਦੁੱਗੀ ਅਭਿਮਨਿਊ ਤੋਂ ਗੱਬਣ, ਮਾਂ ਦਾ ਦੁੱਧ ਆ ਗਿਆ 21-22 ਕਿਲੋ ਜਿਵੇਂ ਦੱਸਿਆ ਤੂੰ ਹਨਾ।
ਹਾਂ, ਖੁੱਲਾ ਵੀਰੇ।
ਲੈ ਸੱਜਣੋ, ਪਿੰਡ ਘਨੌਰੀ ਖੁਰਦ ਤੋਂ ਨਾ ਤੁਹਾਨੂੰ ਮੰਨ ਲਓ ਅੱਜ ਇੱਕ ਤੋਹਫਾ ਪੀਸ ਦਿਖਾਉਣ ਲੱਗਿਆ। 0.75 2 ਮਹੀਨੇ ਬਾਈ ਕਹਿੰਦਾ ਪੈਂਡਿੰਗ ਨੇ, ਝੋਟੀ ਬਾਹਲੀ ਡਬਲ ਆ। ਪਿੰਡ ਘਨੌਰੀ ਖੁਰਦ, ਨੇੜੇ ਸ਼ੇਰਪੁਰ ਤੇ ਜ਼ਿਲ੍ਹਾ ਬਾਈ ਨੂੰ ਰਹਿ ਜਾਂਦਾ ਸੱਜਣੋ ਸੰਗਰੂਰ। ਬਾਹਲੀ ਕਮਾਲ ਦੀ ਝੋਟੀ ਦਿਖਾਉਂਦੇ ਆ ਇੱਕ ਘਰੇਲੂ ਸੱਜਣ ਕੋਲੇ। ਇਹਦੀ ਮਾਂ ਵੀ ਬਾਈ ਕੋਲ ਖੜੀ ਆ, ਚੰਗੇ ਰਿਕਾਰਡ ਵਾਲੀ ਆ। ਇਹ ਮੰਨ ਲਓ ਵੀ A to Z record ਵਾਲੀ ਝੋਟੀ ਆ। ਤੇ ਬਾਕੀ ਨਾ ਗੈਰੀ ਪਹਿਲਾਂ ਇਹਦਾ ਕੱਦ ਦਾ ਆਈਡੀਆ ਕਰਾ ਦੀ, ਇਹ ਇੱਥੋਂ ਕਰਾ ਦੀ ਆਈਡੀਆ। ਫੁੱਲ ਵੱਡੀ, ਫੁੱਲ ਚੜਾਈ ਵਾਲੀ ਤੇ ਫੁੱਲ ਠੰਡੀ ਯਾਰ ਸੁਭਾਅ ਦੀ, ਲੈ ਪੂਰੀ ਠੰਡੀ ਸੀਲ। ਤੇ ਬਾਕੀ ਡਿਟੇਲ ਬਾਈ ਦੱਸ ਦੂਗਾ। ਆ ਜਾ ਬਾਈ ਇੱਧਰਲੇ ਬੰਨੇ ਫਿਰ। ਹੋਰ ਕਿਵੇਂ ਆ?
ਵਧੀਆ ਵੀਰੇ,
ਆ ਜਾ, ਆ ਜਾ ਇੱਥੇ ਜੇ ਆ ਜਾ। ਚੜ੍ਹਦੀ ਕਲਾ ਆ ਕਰਿਆ, ਉਹੀ ਗੱਲ ਆ, ਭਲਵਾਨ ਹੀ ਤਿਆਰ ਕਰਿਆ ਹੋਇਆ ਇੱਕ ਹਨਾ।
ਵਧੀਆ ਵੀਰੇ, ਚੜ੍ਹਦੀ ਕਲਾ ਬਾਈ। ਹਾਂਜੀ ਹਾਂ ਬਾਈ, ਹਾਂਜੀ ਹਾਂ।
ਨਾਮ ਤੇ ਨੰਬਰ ਬੋਲ ਦਿਓ ਜੀ।
ਮੇਰੇ ਨਾਮ ਕੇਸਰ ਸਿੰਘ, ਪਿੰਡ ਘਨੌਰੀ ਖੁਰਦ, ਜ਼ਿਲ੍ਹਾ ਸੰਗਰੂਰ ਤੇ ਫੋਨ ਨੰਬਰ 9417728819।
ਹਾਂਜੀ, 9417728819।
28819, 819।
ਕੇਸਰ ਇੰਨਾ ਕੁ ਬੀਜੀ ਵੀ ਸੀਰੀਅਸ ਜੇ ਸੱਜਣ ਫੋਨ ਲਾ ਲਿਓ।
ਹੁੰਦਾ।
ਹੁਣ ਵੀ ਬਾਈ ਵਰਗੇ ਖੇਤੋਂ ਹੀ ਆਇਆ ਹਨਾ, ਆ ਝੋਨੇ ਦਾ ਜ਼ੋਰ ਆ।
ਹਾਂ ਬਾਈ ਹਾਂ, ਉਹਦੇ ਲੇਬਰ ਕਰਕੇ ਹੀ ਵੇਚਦੇ ਆ ਯਾਰ ਆਪਾਂ ਇਹਨੂੰ ਬਾਈ।
ਹਾਂ, ਲੇਬਰ ਦੀ ਸਮੱਸਿਆ ਕਰਕੇ ਬਾਈ ਕਹਿੰਦਾ ਯਾਰ ਇਹ ਵੇਚਣੀ ਆ ਝੋਟੀ।
ਹਾਂ, ਵੇਚਦੇ ਹਾਂ। ਹੂੰ।
ਲੈ ਇੱਕ ਵਾਰੀ ਗੈਰੀ ਫੇਸ ਤੇ ਕੈਮਰਾ ਮਾਰ ਦੇ, ਉਦੋਂ ਬਾਅਦ ਬਾਡੀ ਦੀ ਬਣਤਰ ਕਰਾ ਦੀ ਚੈੱਕ, ਤੇ ਇਹਦੀ ਮਾਂ ਵੀ ਦਿਖਾਊਂਗਾ। ਪਹਿਲਾਂ ਆਹ ਝੋਟੀ ਬਾਰੇ ਟੋਟਲ ਡਿਟੇਲ ਬਾਈ ਨੂੰ ਲੈ ਲਾਂਗੇ। ਫੇਸ ਕੁਆਲਿਟੀ ਬਾਹਲੀ ਕਮਾਲ ਦੀ ਆ, ਜਿਵੇਂ ਛੋਟਾ ਫੇਸ ਆ। ਤੇ ਬਾਕੀ ਚੜਾਈ ਚੈੱਕ ਕਰ ਸਕਦੇ ਹੋ ਬਾਡੀ ਦੀ, ਚੜਾਈ ਬਾਹਲੀ ਅਸਲ ਆ, ਫੁੱਲ ਚੌੜੀ ਆ ਗਈ ਉੱਤੋਂ। ਜਿੱਥੇ ਜੇ ਬਾਈ ਕਹਿੰਦੇ ਇਹਦੇ ਹੱਥ ਮਾਰ ਦਾਂਗੇ ਉੱਥੇ ਹੀ ਖੜ ਜਾਂਦੀ ਆ ਹਨਾ, ਐਂ ਰੱਸਾ ਛੱਡ ਦੇ ਜਿੱਥੇ ਉੱਤੇ।
ਹਾਂ ਜੀ ਬਾਈ, ਹਾਂ ਹਾਂਜੀ ਹਾਂਜੀ ਬਾਈ।
ਤੇ ਕੇਸਰ ਦੰਦਾਂ 'ਚ ਕਿਵੇਂ ਰਹੂਗੀ ਬਾਈ ਇਹ?
ਵੀਰੇ ਇਹ ਦੁੱਗੀ ਆ, ਦਿਖਾ ਦਈਏ?
2 ਦੰਦ ਆ, ਵੱਡੀ ਵਾਲੀ ਆ, ਜੇ ਦਿਖਾਉਂਦੀ ਆ ਤਾਂ ਦਿਖਾ ਦੇ, ਆ ਬੋਝ ਕੇ ਦਿਖਾ ਦੇ, ਪਰੇਸ਼ਾਨ ਨਾ ਕਰੀ ਜਾਦੇ।
ਦਿਖਾਊਗੀ।
ਹੁਣ ਝੋਟੀ ਦਾ ਠੰਡੀ ਇਹੀ ਜੀ ਗੱਲ ਨਹੀਂ।
ਨਹੀਂ ਨਹੀਂ, ਕੁਝ ਨਹੀਂ ਕਹਿੰਦੀ, ਇਹਦਾ ਬਹੁਤ ਸੀਲ ਆ ਯਾਰ,
ਠੀਕ ਹੈ ਗੱਲ ਆ। ਦੰਦਾਂ 'ਚ ਬਾਈ ਕਹਿੰਦਾ ਦੁੱਗੀ ਆ, ਰਾਣੀ ਝੋਟੀ ਇਹਦਾ ਨਾ, ਬਾਹਲੀ ਸ਼ੌਂਕ ਨਾਲ ਤਿਆਰ ਕਰੀ ਵੀ ਆ ਬਾਈ ਨੇ।
ਕੁਝ ਨਹੀਂ ਕਹਿੰਦੀ। ਹਾਂ, ਬਚੱਕ 2 ਘੰਟੇ ਲੈ ਕੇ ਖੜ ਲੈ।
ਤੇ ਆ ਜਾ ਗੈਰੀ, ਪੋਲੀ ਵਾਲੀ ਆ, ਪਿਓਰ ਦੁੱਗੀ ਹੋ ਗਈ। ਲੈ ਤੋਰ ਦੇ ਕੇਸਰ ਇੱਧਰਲੇ ਬੰਨੇ।
ਲੈ ਐਂ ਬਚੱਕ ਦੇ ਦੇ ਬਾਈ ਹੱਥ ਜੇ ਦੇਖੀ ਕੁਛ ਇਹਨੂੰ
ਬਾਹਲੀ ਅਸਲ ਆ। ਕਈ ਭਰਾ ਕਹਿੰਦੇ ਨੇ ਵੀ ਇਕੱਲੇ ਹਰਿਆਣੇ 'ਚ ਬਰੀਡ ਆ। ਮੈਂ ਕਹਿੰਦਾ ਹੁੰਦਾ ਯਾਰ ਬਰੀਡ ਦਾ ਨਹੀਂ ਪਤਾ ਕਿੱਥੇ ਹੋਵੇ ਹਨਾ, ਬਰੀਡ ਪੰਜਾਬ 'ਚ ਵੀ ਟੌਪ ਦੀ ਪਈ ਆ। ਕੱਦ ਇਹ ਮੰਨ ਲਓ ਵੀ ਫੁੱਲ ਵੱਡਾ, ਚੜਾਈ ਵੀ ਫੁੱਲ, ਥਣ ਸਿੰਗਲ ਚਾਰ ਰਹਿਣਗੇ। ਭੁਲੇਖਾ ਹੀ ਪਊਗਾ ਤੁਹਾਨੂੰ ਜਿਵੇਂ ਇੱਕ ਬੁੱਲੇ ਦਿਖਾਈ ਜਾਂਦਾ ਮੈਂ, ਇਦਾਂ ਦੀ ਕੱਟੀ ਆ। ਆ ਲੈ ਚੱਲ ਬਾਈ ਐਨੂੰ। ਗੱਬਣ ਕਿਹੜੇ ਸੀਮਨ ਤੋਂ ਇਹ?
ਆਪਰੇ ਅਬੂ ਮੰਨਿਆ ਕੀ ਹੈ।
ਅਭਿਮਨਿਊ ਤੋਂ ਗੱਬਣ, ABC ਵਾਲਿਆਂ ਦਾ ਸੀਮਨ ਦਾ ਸਟਰਾ ਵੀ ਬਾਈ ਕੋਲ ਮਿਲ ਜੂ।
ਹਾਂ, ABC ਦਾ।
ਇੱਥੇ ਰੋਕੀ ਮਾੜੀ ਜੀ, ਇੱਥੇ ਰੋਕ ਲਾ, ਹੱਥ ਜਾ ਮਾਰ ਦੇ, ਹੱਥ ਜਾ ਮਾਰ ਦੇ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ।
ਤੁਸੀਂ ਮਾੜਾ ਕੈਮਰੇ ਤੋਂ ਡਰਦੀ ਹੈ।
ਠੀਕ ਆ ਗੱਲ। ਤੇ ਚੱਕ ਗਰੀ ਇੱਥੋਂ ਕਰਾ ਦੇ ਚੈੱਕ ਓਏ।
ਲੈ ਬਈ,
ਦੁੱਗੀ ਕੱਟੀ ਆ, ਅਭਿਮਨਿਊ ਤੋਂ ਗੱਬਣ ਆ। ਆਪ ਬਾਈ ਕਹਿੰਦਾ ਨਾ ਇਹ 7 ਸਟਾਰ ਸੀਮਨ ਦੀ ਆ। ਤੇ ਇਹਦੀ ਮਾਂ ਦਾ ਦੁੱਧ ਕੇਸਰ ਕਿੰਨਾ ਕਾ ਬਾਈ?
ਲੈ ਵੀਰੇ, ਇਹਦਾ ਵੀਰੇ 20-22 ਲੀਟਰ ਦੁੱਧ ਆ ਜੀ ਮਸਲ ਕੇ।
ਖੜੀ ਆ ਆਪਣੇ ਕੋਲੇ ਆ, ਨਾਲ ਹੀ ਖੜੀ ਆ, ਇਹਦੀ ਮਾਂ ਵੀ ਦਿਖਾ ਦੂੰਗਾ।
ਹਾਂ, ਉਹ ਤੇ ਖੜੀ ਆ ਬਈ। ਹਾਂ, ਉਹਨੇ ਵੀ ਛੂਣਾ ਇਕੱਠ, ਉਹਨੇ ਇਕੱਠੀਆਂ ਨਹੀਂ ਛੂਣਾ ਦੋਨਾਂ ਨੇ।
ਠੀਕ ਆ ਗੱਲ। ਆ ਲੈ ਆ, ਲੈ ਉਰਲੇ ਬੰਨੇ ਲੈ ਆ।
ਹਾਂ ਜੀ ਹਾਂ,
ਇਹ ਇੱਥੋਂ ਕਰਾ ਦੀ ਗਰੀ ਚੈੱਕ, ਦੰਦਾਂ 'ਚ ਚੈੱਕ ਕਰਾਤੀ, ਪਿਓਰ ਦੁੱਗੀ। ਤੇ ਅਸਲ ਚੀਜ਼ ਦਿਖਾਉਣ ਲੱਗਿਆ ਤੁਹਾਨੂੰ, ਪਿਓਰ ਅਸਲ।
ਹਰਿਆਣੇ ਵਾਲਿਆਂ ਨਾਲੋਂ ਇਹ ਮੰਨ ਲਓ ਰੇਟ 70-80 ਹਜ਼ਾਰ ਇਹਦਾ ਘੱਟ ਹੋਊ। ਅੱਜ ਇੱਥੋਂ ਮਾਰ ਗਿਆ ਜੀ ਕੈਮਰਾ। ਪਿਓਰ ਦੁੱਗੀ ਆ ਅਭਿਮਨਿਊ ਤੋਂ ਗੱਬਣ, ਮਾਂ ਦਾ ਦੁੱਧ ਆ ਗਿਆ 21-22 ਕਿਲੋ ਜਿਵੇਂ ਦੱਸਿਆ ਤੂੰ ਹਨਾ।
ਹਾਂ, ਖੁੱਲਾ ਵੀਰੇ, ਇਕੱਠਿਆਂ ਨਹੀਂ ਸੂਣਾ, ਇੱਕ ਦਿਨ ਦੇ ਟੀਕਾ ਇਹਨਾਂ ਦੇ।
ਠੀਕ ਹੈ ਗੱਲ।
ਹਾਂਜੀ ਹਾਂ,
ਤੇ ਬਾਕੀ ਰੱਸਾ ਉੱਤੇ ਛੱਡ ਤਾਂ ਹੀ ਖੜੀ ਆ, ਉਹ ਚੀਜ਼ ਨਹੀਂ ਹੈਗੀ ਨਾ ਹਿੱਲਣ ਜੁੱਲਣ ਵਾਲੀ, ਮਾਰ ਖੋਰੀ ਜੀ ਜਾਂ ਕਿਸੇ ਵੀ ਪੱਖ ਤੋਂ ਕਹਿ ਲਈਏ।
ਹਾਂਜੀ ਹਾਂ ਬਈ, ਨਾ ਨਾ, ਜਮਾ ਹੀ ਨਹੀਂ ਯਾਰ, ਜਮਾ ਹੀ ਨਹੀਂ। ਇਹਦਾ ਮੈਨੂੰ ਚੁੰਗਣੀ ਚੱਕ ਲਿਆਉਣ ਦੇ, ਮੈਂ ਕਿ ਪਿੰਡ 'ਚ ਗੇੜਾ ਦਵਾਂ, ਮਗਰੀ ਫਿਰੀ ਜਾਓ।
ਠੀਕ ਹੈ। ਆ ਲੈ ਚੱਲ, ਲੈ ਚੱਲ, ਅੰਦਰਲੇ ਬੰਨੇ ਲੈ ਚੱਲ।
ਹਾਂ, ਆਜਾ
ਤੇ ਇੱਥੋਂ ਜਾਣ ਦੇ ਅੰਦਰਲੇ ਬੰਨੇ, ਇੱਥੋਂ ਫੜ ਲਾ ਮਾੜੀ ਜੀ ਬੋਚ ਕੇ ਹੌਲੀ ਤੋਰਦੀ। ਇਹ ਝੋਟੀ ਦਾ ਬਾਹਲੀ ਅਸਲ ਝੋਟੀ ਦਿਖਾਉਣ ਲੱਗਿਆ ਤੁਹਾਨੂੰ ਅਭਿਮਨਿਊ ਤੋਂ ਗੱਬਣ। ਕਿੰਨਾ ਟਾਈਮ ਰਹਿ ਗਿਆ ਸੂਣ ਦਾ ਇਹਦਾ?
ਵੀਰੇ, 1.75 ਮਹੀਨੇ ਨੇ।
1.75।
ਹਾਂ, 20 ਫਰਵਰੀ ਨੂੰ ਦਿਨ ਪੂਰੇ ਨੇ।
ਜਿੰਨੇ ਦੀ ਬਾਈ ਤੋਂ ਨਾ ਅੱਜ ਖਰੀਦ ਲਓਗੇ, ਇਹ ਮੰਨ ਲਓ ਵੀ ਇਹੀ ਜਿਹੀ ਝੋਟੀ ਆ, ਹੋ ਸਕਦਾ ਨਾ 1.75 ਮਹੀਨਿਆਂ 'ਚ ਹੀ ਲੱਖ ਗਾਹਾਂ ਕਰਦੇ ਤੁਹਾਡਾ। ਐਦਾਂ ਦੀ ਕੁਆਲਿਟੀ ਆ ਝੋਟੀ ਦੀ। ਇੱਕ ਤਾਂ ਹੁੰਦਾ ਕਹਿਣ ਵਾਲਾ ਸੀਨ ਤੇ ਇੱਕ ਹੁੰਦਾ ਅਸਲ ਚੀਜ਼। ਲੈ ਬਾਈ ਨੇ ਤਾਂ ਚੱਲ ਹੱਥ ਮਾਰਦਾ, ਆਪਾਂ ਵੀ ਮਾਰ ਦਾਂਗੇ। ਲੈ ਲੈ, ਇਹ ਇੱਥੋਂ ਕਰਾ ਦੇ ਵੀਰੇ, ਥਣ ਥੁਣ ਕਰਾ ਦੇ ਚੈੱਕ। ਝੋਲੀ ਝੂਲੀ ਇੱਥੇ ਤੱਕ ਆ ਕੇ ਬਟਨ ਇਹਦੇ ਬਣੂਗੀ ਕੱਟੀ ਬਾਹਲੀ। ਸੁਭਾਅ ਦੀ ਠੰਡੀ ਆ, ਨੀਵੀਂ ਪਾ ਕੇ ਖੜ ਜਾਂਦੀ ਆ, ਉਹ ਸੀਨ ਨਹੀਂ ਹੈਗਾ। ਤੇ ਇੱਥੋਂ ਇਹਦੇ ਕੱਦ ਦਾ ਆਈਡੀਆ ਕਰਾ ਦੀ ਤੇ ਚੜਾਈ ਵੀ ਫੁੱਲ ਆ ਗਈ ਉੱਤੋਂ ਇਹਦੀ। ਬਾਹਲੀ ਕਮਾਲ ਦੀ ਝੋਟੀ ਆ, ਅਸਲ ਝੋਟੀ ਕਹਿ ਸਕਦੇ ਆ ਨਾ, ਜਮਾ ਐਨ ਅਸਲ ਕਹਿ ਲਈਏ ਪੂਰੀ। ਇਹ ਇੱਥੋਂ ਸਾਈਡ ਤੋਂ ਮਾਰਦੀ। ਇਹ ਵੀ ਜੈਡ ਬਲੈਕ ਆ ਗਈ ਤੇ ਇਹਦੀ ਮਾਂ ਵੀ ਕਹਿ ਲਈਏ ਜੈਡ ਬਲੈਕ ਆ। ਮਾਂ ਨਾਲੋਂ ਇਹ ਮੰਨ ਲਓ ਵੀ ਗਿੱਠ ਡੂਢ ਗਿੱਠ ਉੱਚੀ ਲੰਘ ਗਈ ਹੈ ਨਾ ਦੁੱਗੀ ਇਹ।
ਹਾਂਜੀ ਬਈ, ਹਾਂਜੀ ਬਈ।
ਤੇ ਹੁਣ ਗੈਰੀ ਇਹਦੀ ਮਦਰ ਤੇ ਕੈਮਰਾ ਮਾਰ ਦਿਓ, ਬਕਾਊ ਨਹੀਂ ਹੈਗੀ। ਉਹਦੇ ਵਾਸਤੇ ਕਿਰਪਾ ਕਰਕੇ ਬਾਈ ਕਹਿੰਦਾ ਕੋਈ ਸੱਜਣ ਫੋਨ ਨਾ ਲਾਵੇ, ਕਿਉਂਕਿ ਪੁੜਾ ਇੱਕੋ ਜਿਹਾ ਜਮਾ ਦੋਨਾਂ ਦਾ।
ਇਹਦਾ ਗੋਹਾ ਟਾਈਮ
ਇਹਦੀ ਮਾਂ ਦੁੱਧ ਕਿੰਨਾ ਕਾ
ਇਹਦੇ ਵੀਰੇ 22 ਲੀਟਰ, 21 22 21 22 ਖੁੱਲਾ ਐਨ, ਜਮਾ ਲੰਮਾ ਟਾਈਮ ਯਾਰ।
ਦੰਦੀ ਆ? ਲੰਮਾ ਟਾਈਮ ਆ।
ਇਹ ਹੁਣ ਮਤਲਬ ਇਹ 2.5 ਮਹੀਨੇ ਪਹਿਲਾਂ ਛੱਡੀ ਆ।
ਇਹ ਦੰਦੀ ਵੀ ਮੇਰਾ ਖਿਆਲ ਆ ਤੂੰ ਦੱਸਿਆ ਸੀ ਕੱਟੀਆਂ ਹੀ ਦੰਦੀ ਆ।
ਹਾਂ, ਕੱਟੀ ਦਿੰਦੀ ਆ, ਇੱਕੋ ਹੀ ਕੱਟਾ ਦਿੱਤਾ ਇਹਨੇ।
ਠੀਕ ਹੈ ਗੱਲ, ਠੀਕ ਆ।
ਕੱਟਾ ਇਹਦਾ ਮੈਂ ਵੇਚਿਆ 35,000 ਦਾ, ਵੱਡੀ ਘਨੌਰੀ ਆਪਣੇ ਲਵੇ।
ਕੱਟੀਆਂ ਹੀ ਦੰਦੀ ਆ ਵੀ ਉਹ ਜਿਣਸ ਆ ਸਕਦੇ ਆ। ਇਧਰਲੇ ਬੰਨੇ ਕੱਟੀਆਂ ਵਾਲੇ ਕਹਿ ਲਈਏ, ਸਿੰਘ ਪਿਓਰ ਆ ਗਿਆ ਰੀਜਨਲ ਹੈ ਨਾ।
ਹਾਂਜੀ ਹਾਂ ਬਈ, ਹਾਂ ਹਾਂਜੀ ਹਾਂਜੀ, ਪਿਓਰ।
ਤੇ ਫਿਰ ਕਿੰਨਾ ਕੁ ਰੇਟ ਰਹਿਣਾ ਇਹਦਾ ਫਿਰ?
ਇਹਦਾ ਵੀਰੇ ਆਪਾਂ ਫੋਨ ਤੇ ਕਰਾਂਗੇ ਯਾਰ।
ਬਾਹਲੇ ਤਾਂ ਨਹੀਂ ਮੰਗਦਾ ਫੋਨ ਤੇ ਕਦੇ ਯਾਰ, 6-7 ਲੱਖ ਹੀ ਮੰਗ ਲਏ, ਕੁਆਲਿਟੀ ਦੇ ਹਿਸਾਬ ਦਾ ਉਹ ਰੇਟ
ਨਹੀਂ ਨਹੀਂ, ਬਾਹਲੇ ਨਹੀਂ ਮੰਗਦੇ ਯਾਰ। ਨਹੀਂ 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 ਨਹੀਂ। ਹਾਂ ਹਾਂ, ਨਾ ਕੁਆਲਿਟੀ ਦੇ ਹਿਸਾਬ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਕੋਈ, ਆਪਾਂ ਤਾਂ ਕਹਿਣਾ ਘਰੇ ਰੱਖਣ ਵਾਲਾ ਲੈ ਯਾਰ।
ਅਰੇ ਹਾਂ ਕਰੀ। ਇੱਧਰਲੇ ਬੰਨੇ ਇੱਕ ਬਾਈ ਕਹਿੰਦਾ ਉਹੀ ਗੱਲ ਆ ਵੀ ਜਵਾਕਾਂ ਨੂੰ ਪਾਲੀ ਵਾਲਾ ਕੰਮ ਹੀ ਆ ਹਨਾ, 100 ਮਜਬੂਰੀਆਂ ਕਹਿ ਲਈਏ ਬਣ ਜਾਂਦੀਆਂ ਨੇ ਘਰਾਂ ਦੀਆਂ।
ਹਾਂਜੀ ਹਾਂ, ਬਾਈ ਲੇਬਰ ਦਾ ਯਾਰ, ਮੈਂ ਇਕੱਲਾ ਜਾਣਾ, ਮੈਂ ਹੁਣ ਵੀ ਖੇਤੋਂ ਆਇਆ ਯਾਰ, ਬਸ ਇੱਕ ਉਹਨੇ ਸੁਣ ਉਹ, ਮੈਂ ਕਿਹਾ ਕੋਈ ਚੱਕਰ ਹੀ ਨਹੀਂ ਯਾਰ।
ਠੀਕ ਠੀਕ ਆ, ਛੱਡ ਦੇ, ਇੱਥੇ ਬਹਿ ਕੇ ਦਿਖਾ ਦੇ, ਲੈ ਥੱਲੇ ਬਹਿ ਕੇ ਦਿਖਾ ਦੇ ਕੇਰਾਂ ਹੋਰ ਭਰਾਵਾਂ ਨੂੰ ਵੀ ਕਿਤੇ ਗਰਮੀ ਗੁਰਮੀ ਵਾਲਾ ਕੱਢਦੇ ਕੱਢਦੇ ਧੁੜਕੂ ਸਾਰਾ ਵੀ ਗਰਮ ਗੁਰਮ ਤਾਂ ਨਹੀਂ ਹੈਗੀ।
ਲੈ ਲੈ ਲੈ,
ਇਹ ਇੱਥੋਂ ਮਾਰਦੇ ਚੱਕ ਗਰੀ ਬਸ, ਛੱਡ ਦੇ, ਜ਼ਿਆਦਾ ਪਰੇਸ਼ਾਨ ਨਾ ਕਰ। ਇਹ ਝੋਟੀ ਸੱਜਣ ਜਮਾਂ ਨਾ ਅਸਲ ਅਸਲ ਪੀਸ ਦਿਖਾਤਾ ਤੁਹਾਨੂੰ।
ਨਾ ਨਾ, ਜਮੀ ਨਹੀਂ, ਜਮਾ ਯਾਰ। ਤੂੰ ਮੈਂ ਕਿਹਾ ਤੂੰ ਵੀ ਹੱਥ ਪਾ ਲੈ ਦੇ ਮੂੰਹ ਚ ਆ ਕੇ, ਤੈਨੂੰ ਕੁਝ ਨਹੀਂ ਇਹ ਕਹਿੰਦੀ।
ਠੀਕ ਹੈ ਗੱਲ, ਠੀਕ ਹੈ ਗੱਲ।
ਲੈ ਅਸੀਂ ਤਾਂ ਕਦੇ ਬੰਨੀ ਨਹੀਂ ਯਾਰ, ਲੈ ਬੰਨੀ ਨਹੀਂ ਕਦੇ ਵੀ ਨਹੀਂ ਅਸੀਂ ਬੰਨੀ।
ਆ ਤੇਰੀ ਇੱਧਰ ਮਾਰੀ। ਠੀਕ ਹੈ ਗੱਲ,
ਹਾਂ, ਬੰਨ ਕੇ ਕਦੇ ਕੁਝ ਨਹੀਂ ਦਿੱਤਾ, ਇੱਥੇ ਹੀ ਦੇ ਦੇਣਾ ਖੜੀ ਨੂੰ, ਆਈ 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 ਕੁਝ ਵੀ।
ਠੀਕ ਆਈ ਬਿਨਾਂ ਤਲਿਆਰਾ ਪਾਈ। ਠੀਕ ਹੈ, ਵਾਹ ਵਾਹ, ਛੱਡ ਦੇ ਛੱਡ ਦੇ, ਜ਼ਿਆਦਾ ਪਰੇਸ਼ਾਨ ਨਾ ਕਰ।
ਪਹਿਲੀ ਵਾਰ ਟੀਕਾ ਭਰਾਇਆ ਸੀ ਇਹਦੇ ਤਾਰਾਂ 'ਚ, ਪਹਿਲੀ ਵਾਰ ਹੀ ਰਹਿ ਗਈ। ਹਾਂ, ਪਹਿਲੀ ਵਾਰ 'ਚ।
ਪਹਿਲੀ ਵਾਰ ਜੀ ਗੱਭਣ। ਠੀਕ ਹੈ ਗੱਲ। ਲੈ ਕਰਾ ਦੇ ਕਿਹੜੀ ਚੈੱਕ।
ਹਾਂ
ਜੀ ਤਾਂ ਕਰਦਾ ਵੀ ਕੈਮਰਾ ਘੁਮਾਈ ਜਾਈਏ ਇਹਦੇ ਆਲੇ ਦੁਆਲੇ, ਪਰ ਉਹ ਤੁਹਾਨੂੰ ਪਤਾ ਵੀ ਸਮੇਂ ਦੀ ਘਾਟ ਹੋ ਜਾਣੀ ਜਾਂ ਸਿਸਟਮ 100 ਹੋ ਜਾਣਾ ਹੁੰਦਾ ਆ।
ਹਾਂ,
ਨੰਬਰ ਬੋਲ ਦੇ ਕਿਰਾਂ ਹੋਰ ਤੇਰਾ।
94 177 ਵੀਰੇ 28819,
9417728819 ਬਾਈ ਦਾ ਨੰਬਰ ਆ।
2819। ਹਾਂ ਵੀਰੇ।
ਤੁਹਾਨੂੰ ਸੱਜਣੋ ਤੋਹਫਾ ਪੀਸ ਦਿਖਾਤਾ, ਮਾਂ ਦਾ ਦੁੱਧ ਆ ਗਿਆ 21-22 ਲੀਟਰ ਆ। ਬਹੁਤ ਕਮਾਲ ਦੀ ਝੋਟੀ ਦਿਖਾਤੀ ਇੱਕ ਘਰੇਲੂ ਸੱਜਣ ਕੋਲੋਂ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਸੱਜਣ ਨੂੰ ਇਹ ਝੋਟੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਲੈ ਜਿਓ। ਧੰਨਵਾਦ।